ਆਪਣੇ ਇੰਡੀਆ ਦੀ ਇਹ ਇੱਕ ਸਟੱਡੀ ਹੋਈ ਆ, ਜਿਹਦੇ ਵਿੱਚੋਂ ਕਹਿੰਦੇ ਪਚਾਨਵੇਂ ਪਰਸੈਂਟ ਜਿਹੜੇ ਆਪਣੇ ਅਹ, ਆਪਣੀ ਜਨਸੰਖਿਆ ਉਹ ਅਨਸਕਸੈਸਫੁਲ ਨੇ ਤੇ ਅਨਫਿਟ ਵੀ ਨੇ ਬਾਡੀ ਵੱਲੋਂ। ਪਚਾਨਵੇਂ ਪਰਸੈਂਟ ਬੰਦੇ ਅਨਫਿਟ, ਪਤਾ ਵੀ ਐਵੇਂ ਨਹੀਂ, ਉਹ ਆਪਣਾ ਬਈ ਬਚਾਅ ਵੀ ਨਹੀਂ ਕਰ ਸਕਦੇ। ਵੀ ਜੇ ਤੁਹਾਡੇ ਤੇ ਰੱਬ ਨਾ ਕਰੇ ਕੋਈ ਐਦਾਂ ਦਾ ਅਟੈਕ ਹੁੰਦਾ ਆਪਣੇ ਦੇਸ਼ ਤੇ ਵੀ, ਜਿਵੇਂ ਵਰਲਡ ਵਾਰ ਪਹਿਲਾਂ ਚੱਲ ਕੇ ਹਟੀਆਂ ਨੇ, ਆਪਣੇ ਬੰਦੇ ਆਪਣਾ ਬਈ ਬਚਾਅ ਵੀ ਨਹੀਂ ਕਰ ਸਕਣਗੇ। ਤੁਸੀਂ ਇਹ ਦੇਖ ਲਓ ਵੀ ਆਹ ਗਰਾਊਂਡ ਦਾ ਟਰੈਕ ਕਿੰਨੇ ਮੀਟਰ ਦਾ ਹੋਊਗਾ। ਜੇ ਮੈਂ ਤੁਹਾਨੂੰ ਕਹਿ ਦਵਾਂ ਵੀ ਇਹਦੇ ਆਪਾਂ ਦਸ ਗੇੜੇ ਲਾਉਣੇ ਨੇ, ਤੁਸੀਂ ਯਕੀਨ ਮੰਨੋਗੇ ਵੀ ਆਹ ਸਾਰੇ ਜਿੰਨੇ ਭਰਾ ਖੜੇ ਨੇ, ਦਸ ਗੇੜੇ ਕਿਸੇ ਤੋਂ ਲੱਗਣੇ ਨਹੀਂ ਤੇਜ਼। ਮੈਂ ਪਿੰਡਾਂ 'ਚ ਦੇਖਿਆ ਸੀ, ਬਹੁਤ ਵੱਡੇ ਵੱਡੇ ਪਿੰਡਾਂ ਦੇ ਵਿੱਚ ਗਏ ਆ, ਪੂਰਾ ਚਾਹੇ ਸਾਡੇ ਨੌਜਵਾਨ ਸੀ ਮੂਹਰੇ ਖੜਾ ਲੈਂਦੇ ਸੀ, ਕਹਿੰਦੇ ਵੀ ਤਿੰਨ ਗੇੜੇ ਲਾਉਣੇ ਨੇ। ਬਾਈ ਬਾਈ ਤੇਈ ਤੇਈ ਸਾਲ ਦੇ ਨੌਜਵਾਨਾਂ ਤੋਂ ਤਿੰਨ ਗੇੜੇ ਗਰਾਊਂਡ ਦੇ ਪੂਰੇ ਨਹੀਂ ਹੋਏ ਬਾਈ ਕਿਤੋਂ ਵੀ। ਇੰਨੇ ਜ਼ਿਆਦਾ ਆਪਣੀ ਪੀੜ੍ਹੀ ਜਿਹੜੀ ਅਨਫਿਟ ਆ। ਸੋ ਗੌਰ ਨਾਲ ਸੁਣਿਓ, ਮੈਂ ਤੁਹਾਨੂੰ ਕਿਹਾ ਵੀ ਸਿੱਖਣਾ ਹਮੇਸ਼ਾ ਇੱਕ ਦੁੱਖਦਾਇਕ ਪ੍ਰੋਸੈਸ ਆ। ਜਦੋਂ ਚੀਜ਼ਾਂ ਸਿੱਖਦੇ ਆ ਤਾਂ ਆਪਾਂ ਨੂੰ ਦੁੱਖ ਹੁੰਦਾ। ਸੋ ਇਹੀ ਇੱਕ ਚੀਜ਼ ਆ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਅਸੀਂ ਅਕਸਰ ਪਿੰਡਾਂ ਦੇ ਵਿੱਚ ਪੁੱਛਦੇ ਆ, ਆਪਾਂ ਮੰਨਦੇ ਹਾਂ, ਆਪਾਂ ਸਰਕਾਰਾਂ ਨੂੰ ਬਾਈ ਬਹੁਤ ਬਲੇਮ ਕੀਤਾ ਜਾਂਦਾ ਜੀ। ਹੁਣ ਮੈਂ ਤੁਹਾਨੂੰ ਇੱਕ ਆਹ ਆਹ ਗੱਲ ਛੱਡ ਦਿਓ ਬਾਈ, ਇਹ ਗੱਲ ਹੁਣ ਮੈਂ ਤੁਹਾਨੂੰ ਮੈਂ ਠੋਕ ਵਜਾ ਕੇ ਕਹਿ ਕੇ ਜਾਂਦਾ, ਤੁਹਾਨੂੰ ਇੱਕ ਤੁਹਾਡੇ ਮੂੰਹ ਦੇ ਵਿੱਚ ਗੱਲ ਚੜ ਗਈ ਵੀ ਸਰਕਾਰਾਂ ਤੁਹਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ। ਕੋਈ ਵੀ ਦੇਸ਼ ਆ, ਕਿਤੇ ਵੀ ਆ, ਸਰਕਾਰਾਂ ਬਾਅਦ ਵਿੱਚ ਆਉਂਦੀਆਂ ਨੇ ਜਦੋਂ ਇੱਕ ਬੰਦਾ ਸਕਸੈਸਫੁਲ ਹੋ ਜਾਂਦਾ। ਚਾਹੇ ਕੋਈ ਵੱਡੀਆਂ ਕੰਟਰੀਆਂ ਚਲੇ ਜਾਓ, ਹਰ ਇੱਕ ਬੰਦੇ ਨੂੰ ਪਹਿਲਾਂ ਇਕੱਲੇ ਨੂੰ ਸਟਰਗਲ ਕਰਨੀ ਪੈਂਦੀ ਆ। ਆਪਣੇ ਤੇ ਇੱਕ ਬਹੁਤ ਵਧੀਆ ਗੱਲ ਦੱਸਣ ਲੱਗਿਆ, ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਆ ਬਹੁਤ ਬਈ ਤਾਕਤਵਰ ਆ। ਪਹਿਲੀ ਗੱਲ, ਇਹਨੂੰ ਕੋਈ ਵੀ ਚੀਜ਼ ਨੂੰ ਜੇ ਰੈਂਡਮ ਘੁੰਮੂਗੀ ਨਾ ਐਨਰਜੀ, ਇਹ ਜਿਹੜੀ ਚਾਹੇ ਹਿਊਮਨ ਆ ਚਾਹੇ ਮੇਰੇ ਤੋਂ ਤੁਹਾਡੇ ਸਾਰਿਆਂ 'ਚ ਇੱਕ ਐਨਰਜੀ ਆ, ਚਾਹੇ ਇਹਦੇ 'ਚ ਆ ਚਾਹੇ ਪਾਣੀ 'ਚ ਆ, ਅਸੀਂ ਪਿੱਛੇ ਖੜ ਕੇ ਆਪਣੇ ਜਿੱਥੇ ਉਹਦੇ ਅਹ, ਪਾਣੀ ਦਾ ਬਣਿਆ ਹੋਇਆ, ਚਾਹੇ ਪਾਣੀ ਵੀ ਆ, ਕੋਈ ਵੀ ਆ, ਇਹ ਬਹੁਤ ਤਾਕਤਵਰ ਐਨਰਜੀ ਆ। ਜੇ ਇਹ ਰੈਂਡਮ ਖੁੱਲੀ ਫਿਰੂਗੀ, ਇਹ ਤੁਹਾਨੂੰ ਬਰਬਾਦ ਕਰ ਦੂ। ਪਾਣੀ ਵੀ ਆ, ਤੁਸੀਂ ਇਹ ਦੇਖੋ ਵੀ ਪਿੱਛੋਂ ਪਾਣੀ ਆ ਜਿਹੜਾ ਆਪਣੇ ਡੈਮ ਤੇ ਰੋਕਿਆ ਹੋਇਆ, ਕਿੰਨਾ ਤਾਕਤਵਰ ਆ। ਜੇ ਉਹਨੂੰ ਨਾ ਰੋਕਿਆ ਜਾਵੇ ਤਾਂ ਤੁਸੀਂ ਇਹ ਦੇਖੋ ਵੀ ਕਿੰਨਾ ਨੁਕਸਾਨ ਕਰੂਗਾ। ਉਹਨੂੰ ਕਿਵੇਂ ਤਰੀਕੇ ਨਾਲ ਬੰਨ੍ਹ ਕੇ, ਤਰੀਕੇ ਨਾਲ ਲਿਜਾ ਕੇ ਨਹਿਰਾਂ 'ਚ ਕਿਵੇਂ ਨਾ ਕਿਵੇਂ ਲਿਜਾ ਕੇ ਸਾਡੇ ਪਿੰਡ ਤੱਕ ਪਾਣੀ ਜਾਂਦਾ। ਉਹ ਤਰੀਕੇ ਨਾਲ ਗਿਆ ਕਿ ਨਹੀਂ ਬਾਈ? ਪਰ ਜੋ ਖੁੱਲ੍ਹਾ ਛੱਡੀਏ ਤਾਂ ਪਾਣੀ ਕਿੰਨਾ ਨੁਕਸਾਨ ਕਰੂਗਾ। ਐਵੇਂ ਹੀ ਇੱਕ ਜਿਹੜੀ ਹਿਊਮਨ ਦੀ ਐਨਰਜੀ ਆ, ਕੰਮ 'ਚ ਪਾ ਲਓਗੇ, ਸਵੇਰੇ ਉੱਠ ਕੇ ਜਿਹਨੂੰ ਦਾ ਪਤਾ ਹੋਊਗਾ, ਸਟ੍ਰੈਸ ਹੋਊ ਰਾਤ ਦੀ ਵੀ ਯਾਰ ਮੈਂ ਆਹ ਕੰਮ ਕਰਨਾ, ਉਹਦਾ ਸਿੱਧੇ ਪਾਸੇ ਤੁਰ ਪਊ। ਨਹੀਂ ਤਾਂ ਤੁਹਾਨੂੰ ਐਡੇ ਐਡੇ ਤੁਹਾਡੇ ਦਾ ਪੁੱਠੇ ਕੰਮ ਤੁਹਾਡਾ ਸਰੀਰ ਕਰਾਊਗਾ, ਕਰਵਾਉਂਦਾ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਹਾਡੇ ਤੋਂ ਝੱਲੇ ਨਹੀਂ ਜਾਣੇ। ਸੋ ਇਹ ਤਾਂ ਹੀ ਮੈਂ ਇਹ ਚੀਜ਼ ਤੇ ਜ਼ਿਆਦਾ ਜ਼ੋਰ ਦਿੱਤਾ ਵੀ ਕੰਮ ਲੱਭ ਲਓ, ਅੱਜ ਹੀ ਬਹਿ ਕੇ ਚੂਜ਼ ਕਰ ਲਓ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਕੀ ਆ, ਫੇਰ ਤੁਸੀਂ ਸਿੱਧੇ ਪਾਸੇ ਜਾਓਗੇ, ਨਹੀਂ ਨਹੀਂ ਜਾ ਸਕਦੇ। ਇੱਕ ਹੋਰ ਚੀਜ਼ ਹੋਰ ਵੀ ਆ, ਜਿਹੜੇ ਬੱਚੇ ਨੇ ਅਸੀਂ ਅਹ, ਕਰ ਹੀ ਨਹੀਂ ਸਕਦੇ, ਉਹ ਨਸ਼ੇ ਤੇ ਕਿਵੇਂ ਲੱਗੇ, ਸਟੱਡੀ ਕੀਤੀ ਉਹਨਾਂ ਤੇ, ਗੱਲਾਂ ਸੁਣੀਆਂ ਉਹਨਾਂ ਦੀਆਂ, ਜਾਣ ਕੇ ਉਹਨਾਂ ਨੂੰ ਛੇੜਿਆ, ਸ਼ੁਰੂਆਤ ਕਿੱਥੋਂ ਹੋਈ। ਸੋ ਉਹਨਾਂ ਦੀ ਸ਼ੁਰੂਆਤ ਹੋਈ ਪਹਿਲਾਂ ਉਹਨਾਂ ਦੇ ਦੋਸਤ ਤੋਂ।
ਉਹਨਾਂ ਦੇ ਜਿਗਰੀ ਯਾਰ ਤੋਂ ਸ਼ੁਰੂਆਤ ਹੋਈ। ਨੜਿਨਵੇਂ ਪਰਸੈਂਟ ਬੰਦਿਆਂ ਨੂੰ ਦਾਰੂ ਦੀ, ਚੈਨੀ ਖੈਨੀ ਦੀ, ਨਸ਼ੇ ਦੀ, ਚਿੱਟੇ ਦੀ, ਭੁੱਕੀਆਂ ਦੀ, ਡੋਡਿਆਂ ਦੀ ਸਲਾਹ ਉਹਨਾਂ ਦੇ ਦੋਸਤ ਤੋਂ ਮਿਲੀ, ਖਾਸ ਦੋਸਤ ਤੋਂ, ਜਿਨ੍ਹਾਂ ਨੇ ਉਹਨਾਂ ਨੂੰ ਯਾਰੀ ਦਾ ਭਰੋਸਾ ਲੈ ਕੇ। ਕਿਉਂਕਿ ਹੁਣ ਮੈਂ ਆ, ਤੁਸੀਂ ਤੁਸੀਂ ਮੈਨੂੰ ਜਿੰਨਾ ਮਰਜ਼ੀ ਜਾਣਦੇ ਹੋਵੋ, ਪਰ ਕਿਸੇ ਨਾ ਕਿਸੇ ਜਾ ਕੇ ਤੁਸੀਂ ਇੱਕ ਬੈਰੀਅਰ ਖੜਾ ਕਰ ਲੈਣਾ ਮੂਹਰੇ। ਜੇ ਮੈਂ ਕਹੂੰਗਾ ਵੀ ਆਹ ਚੀਜ਼ ਖਾ ਲੈ ਬਈ, ਤਾਂ ਕਹਿਣਾ ਯਾਰ ਖਬਰਾਂ ਕੀ ਦੇਈ ਜਾਂਦਾ। ਪਰ ਜੇ ਤੁਹਾਡਾ ਦੋਸਤ ਹੋਊਗਾ, ਤੁਹਾਡੇ ਨਾਲ ਰਹਿੰਦਾ, ਤੁਹਾਨੂੰ ਯਕੀਨ ਬਹੁਤ ਹੁੰਦਾ, ਪਿਆਰ ਹੁੰਦਾ ਕਿ ਯਕੀਨ ਹੁੰਦਾ। ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਤੂੰ ਥੋੜ੍ਹਾ ਜਿਹਾ ਖਾ ਲਾ, ਆਪਾਂ ਇਕੱਠੇ ਬੈਠਾਂਗੇ, ਸ਼ਾਮ ਨੂੰ ਪੀਵਾਂਗੇ, ਆਹ ਚੀਜ਼ ਖਾ ਕੇ ਦੇਖ ਲੈ, ਮੈਂ ਵੀ ਤਾਂ ਖਾਂਦਾ ਹੀ ਆ। ਨੜਿਨਵੇਂ ਪਰਸੈਂਟ ਜਿਹੜੇ ਮੁੰਡੇ ਕੁੜੀਆਂ ਸੀਗੇ, ਕੁੜੀਆਂ ਨੂੰ ਉਹਨਾਂ ਦੀ ਸਹੇਲੀ ਨੇ, ਮੁੰਡਿਆਂ ਨੂੰ ਉਹਨਾਂ ਦੇ ਦੋਸਤ ਨੇ ਸਲਾਹ ਦਿੱਤੀ ਸੀ ਕਿ ਆਹ ਚੀਜ਼ ਸਟਾਰਟ ਕਰ ਲਾ। ਉਹਦੇ ਤੋਂ ਬਾਅਦ ਚ ਉਹਨਾਂ ਤੋਂ ਨਿਕਲ ਨਹੀਂ ਹੋਇਆ। ਔਰ ਮੈਂ ਤੁਹਾਨੂੰ ਇਹ ਚੀਜ਼ ਸਮਝਾ ਦਿੰਦਾ, ਜਿਹੜਾ ਇਹ ਬੰਦਾ ਤੁਹਾਡਾ ਜਿੰਨਾ ਮਰਜ਼ੀ ਪਿਆਰਾ, ਸਾਨੂੰ ਚੰਗਾ ਕਹਿ ਲਓ, ਮਾੜਾ ਕਹਿ ਲਓ, ਜਿਹੜਾ ਤੁਹਾਨੂੰ ਦਾਰੂ ਦੀ ਸਲਾਹ ਦਊਗਾ ਨਾਲ ਬਿਠਾ ਕੇ, ਤੁਹਾਡਾ ਦੁਸ਼ਮਣ ਆ, ਦੋਸਤ ਨਹੀਂ। ਤੁਹਾਨੂੰ ਲੱਗ ਸਕਦਾ ਵੀ ਸਾਡਾ ਯਾਰ ਦੋਸਤ ਆ, ਪਰ ਅੰਦਰੋਂ ਬਾਈ ਦੁਸ਼ਮਣ ਆ। ਚਾਹੇ ਉਹ ਨਾ ਸਮਝਾ, ਉਹਨੂੰ ਯਾਰੀ ਦਾ ਮਤਲਬ ਹੀ ਨਹੀਂ ਪਤਾ। ਹਾਂ, ਜੇ ਕੋਈ ਦੋਸਤ ਦਾ ਫਰਜ਼ ਨਿਭਾਇਓ, ਕਹੋ ਸਵੇਰੇ ਫੋਨ ਕਰਕੇ ਉੱਠ ਆਪਾਂ ਪਿੰਡ ਦੇ ਗਰਾਊਂਡ ਜਾਣਾ, ਉੱਠ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕੀਏ, ਉੱਠ ਯਾਰ ਆਪਾਂ ਪੜ੍ਹਾਈ ਲਿਖਾਈ ਕਰੀਏ, ਕੋਈ ਕਰੀਅਰ ਚੂਜ਼ ਕਰੀਏ, ਮਾਂ ਪਿਓ ਸਾਂਭੀਏ, ਉਹ ਆਪਾਂ ਦੋਸਤ ਮੰਨਾਂਗੇ। ਇਹ ਸੱਚ ਆ, ਕੋਈ ਉੱਡ ਹਵਾ ਚ ਉੱਡਣ ਵਾਲੀ ਗੱਲ ਨਹੀਂ। ਜਿਨ੍ਹਾਂ ਦੇ ਜਵਾਕ ਨਸ਼ੇ ਦੇ ਵਿੱਚ ਮੁੰਡੇ ਮਾਰੇ ਗਏ, ਉਹਨਾਂ ਦੇ ਘਰੇ ਜਾ ਕੇ ਬਈ ਹਾਲਾਤ ਦੇਖਿਓ ਵੀ ਕੀ ਬਣਿਆ। ਇੱਕ ਇੱਕ ਸਾਡੇ ਕੋਈ ਪਲੇਅਰ ਸੀਗਾ, ਤੂੰ ਇਹ ਕਦੇ ਵੀ ਨਾ ਕੌਨਫੀਡੈਂਸ ਨਾ ਲੈ ਕੇ ਆਓ ਆਪਣੇ ਜਿਵੇਂ ਅੱਜ ਨਸ਼ਾ ਨਹੀਂ ਕਰਦਾ, ਇਹ ਨਹੀਂ ਪਤਾ ਬੰਦਾ ਕਦੋਂ ਮਗਰ ਵਿਗੜ ਜਾਵੇ। ਬੰਦੇ ਦੇ ਮੂਹਰੇ ਤੁਸੀਂ ਖੜ ਕੇ ਵੀ ਕੋਈ ਚੀਜ਼ ਨਹੀਂ ਸਿਖਾ ਸਕਦੇ ਉਹਦੇ। ਜੇ ਕਿਸੇ ਨੇ ਕੁਝ ਖਾਣਾ ਪੀਣਾ ਵੀ ਹੁੰਦਾ ਸੀ, ਉਹ ਤੋਂ ਲੋਕ ਲੁਕ ਲੁਕ ਕੇ ਖਾਂਦੇ ਸੀ। ਅਖੀਰ ਨੂੰ ਬੰਦਾ ਚਿੱਟਾ ਪੀ ਕੇ ਮਰਿਆ ਬਾਈ ਉਹ। ਇਹ ਦੇਖ ਲਓ, ਉਹਦਾ ਉਹਦਾ ਹੌਲੀ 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 ਉਹਦਾ ਸਰਕਲ ਇਦਾਂ ਦਾ ਬਣਦਾ ਗਿਆ ਤੇ ਬਸ ਬੰਦਾ ਖਰਾਬ ਹੋ ਗਿਆ। ਔਰ ਇੱਕ ਮੁੰਡਾ ਹੋਰ ਆ, ਮੈਂ ਤੁਹਾਨੂੰ ਦੱਸ ਕੇ ਜਾਣਾ ਤੁਹਾਨੂੰ ਭਰਾਵੋ, ਬੜੀ ਅਫੀਮ ਨੂੰ ਪ੍ਰਮੋਟ ਕੀਤਾ ਜਾਂਦਾ ਜੀ ਗਾਣਿਆਂ 'ਚ ਕਹਿ ਲਓ। ਮੈਂ ਰੋਜ਼ ਬਾਈ ਮੁੰਡਿਆਂ 'ਚ ਰਹਿਣਾ, ਰੋਜ਼, ਹਰ ਰੋਜ਼ ਦਾ ਮੇਰਾ ਸਭ ਤੋਂ ਵੱਧ ਸਮਾਂ ਮੇਰੀ ਐਕਸਰਸਾਈਜ਼ ਲਾਉਣੀ ਨਸ਼ੇ ਵਾਲੇ ਮੁੰਡਿਆਂ ਨੇ ਔਖੀ ਕੀਤੀ ਪਈ ਆ। ਤੁਸੀਂ ਯਕੀਨ ਮੰਨੋਗੇ ਵੀ ਮੈਂ ਜਿੰਮ ਜਾਂਦਾ, ਜਾਂ ਮੈਂ ਬਾਹਰ ਨਿਕਲਦਾ, ਚਾਰ ਪੰਜ ਮੁੰਡੇ ਇਹ ਚੀਜ਼ ਖੜੇ ਹੁੰਦੇ ਨੇ ਹੱਥ ਬੰਨੀ ਵੀ ਸਾਡਾ ਨਸ਼ਾ ਛਡਾ ਲਓ। ਇੱਕ ਮੁੰਡਾ ਜਿੰਮ 'ਚ ਆਇਆ ਮੇਰੇ ਕੋਲੇ। ਹੁਣ ਤੁਹਾਨੂੰ ਅਫੀਮ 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 ਸਾਰਾ ਦਿਨ ਹੋ ਰਹੀ ਹੈ ਨਾ, ਤੁਹਾਨੂੰ ਲੱਗਦਾ ਪਤਾ ਨਹੀਂ ਕਿੱਡੀ ਚੀਜ਼ ਆ ਇਹ। ਇੱਕ ਮੁੰਡਾ ਲੱਗ ਗਿਆ, ਬੰਦਾ ਕੁੱਤਿਆਂ ਦਾ ਕੰਮ ਕਰਦਾ ਸੀਗਾ, ਜਿਵੇਂ ਆਹ ਛੋਟੇ ਮੋਟੇ ਕਤੂਰੇ ਵੇਚਦੇ ਸੀ ਉਹ। ਕਤੂਰਿਆਂ ਦਾ ਕੰਮ ਚੱਲਦਾ ਚੱਲਦਾ ਕੰਮ ਬਹੁਤ ਚੱਲ ਗਿਆ ਬੰਦੇ ਦਾ। ਉਹ ਕਹਿੰਦਾ ਸੀ ਉਦੋਂ, ਕਹਿੰਦਾ ਪੰਜਾਬ 'ਚ ਜਿੰਨੇ ਬਾਈ ਕਤੂਰੇ ਮੈਂ ਵੇਚਦਾ ਨਾ, ਕਿਸੇ ਤੋਂ ਵਿਕਦੇ ਨਹੀਂ। ਉਹ ਕੰਮ ਦਾ ਸਟ੍ਰੈਸ ਵਧਿਆ, ਦੂਰੋਂ ਦੂਰੋਂ ਕਦੇ ਉਹਨੇ ਰਾਜਸਥਾਨ ਜਾਣਾ ਪੈਂਦਾ ਸੀ, ਕਦੇ ਕਿਤੇ ਜਾਣਾ ਪੈਂਦਾ ਸੀ। ਕਹਿੰਦਾ ਮੈਨੂੰ ਮੇਰੇ ਨਾਲ ਦਾ ਮੁੰਡਾ ਕਹਿੰਦਾ ਵੀ ਯਾਰ ਇੰਨਾ ਭੱਜ ਨੱਠ ਕਰਦੇ ਆ ਵੀ ਐਨਰਜੀ ਤੇਰੀ ਵਧੀਆ, ਤੂੰ ਅਫੀਮ ਖਾਣ ਲੱਗ ਜਾ। ਕੰਮ ਰੋਜ਼ ਦਾ ਸੀਗਾ, ਖਾਣ ਲੱਗਾ, ਖਾਂਦਾ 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 ਬੰਦਾ ਬਿਲਕੁਲ ਹੀ ਪੱਕਾ ਹੋ ਗਿਆ। ਅੱਜ ਹਾਲਾਤ ਇਹੋ ਜਿਹੇ ਆ ਗਏ, ਉਹ ਕਹਿੰਦਾ ਵੀਰੇ ਮੈਨੂੰ ਉਨੇ ਪੈਸੇ ਬਣਦੇ ਨਹੀਂ, ਕਹਿੰਦਾ ਜਿੰਨੇ ਮੇਰੇ ਇਹਦੇ 'ਚ ਨਿਕਲ ਜਾਂਦੇ ਨੇ। ਔਰ ਕਹਿੰਦਾ ਮੇਰੇ ਇਹ ਤੋਂ ਬਿਨਾਂ ਮੇਰਾ ਸਰੀਰ ਦੁਖਦਾ, ਮੇਰੇ ਹੱਡ ਦੁਖਦੇ ਨੇ, ਹੱਥ ਪੈਰ ਕੰਬਦੇ ਨੇ। ਹੁਣ ਅਖੀਰ ਨੂੰ ਬੰਦਾ ਮੇਰੇ ਕੋਲੇ ਆਇਆ ਪਿੰਡ, ਔਰ ਮੈਨੂੰ ਹੱਥ ਬੰਨ੍ਹਦਾ ਸੀ, ਕਹਿੰਦਾ ਵੀਰੇ ਮੇਰਾ ਖਹਿੜਾ ਛੁਡਾ ਦਿਓ, ਜਿਵੇਂ ਮਰਜ਼ੀ ਕਰ ਲਓ। ਕਹਿੰਦਾ ਮੇਰੀ ਸਾਰੀ ਜ਼ਿੰਦਗੀ ਇਹ ਚੀਜ਼ ਖਰਾਬ ਹੋ ਗਈ।
ਸੋ ਉਹਦੇ ਅੱਜ ਵੀ ਉਹਦੇ ਨਾਮ, ਉਹਨੂੰ ਦੋ ਮਹੀਨੇ ਦਾ ਟਾਰਗੇਟ ਦਿੱਤਾ ਸੀਗਾ, ਦੋ ਮਹੀਨੇ। ਉਹਦੇ ਉਹਦਾ ਨੰਬਰ ਮੇਰੇ ਫੋਨ ਦੇ ਵਿੱਚ ਸੇਵ, ਉਹਦਾ ਨਾਮ ਲਿਖ ਕੇ ਅਸੀਂ ਪਿੱਛੇ ਅਫੀਮ ਲਿਖਤਾ। ਮੈਂ ਕਿਹਾ, ਜਿੱਦਣ ਦੋ ਮਹੀਨੇ ਬਾਅਦ ਆਏਗਾ, ਮੈਂ ਅਫੀਮ ਹਟਾ ਕੇ ਫਿਰ ਤੇਰਾ ਨਾਮ ਸਿੰਘ ਲਿਖੂੰਗਾ ਪਿੱਛੇ। ਉਹ ਬੰਦਾ ਮੋਟੀਵੇਸ਼ਨ ਹੁਣ ਘਰ ਨੂੰ ਗਿਆ ਹੋਇਆ। ਸੋ ਇਨਸਾਨੀ ਸਰੀਰ ਆ, ਇੱਕ ਵਾਰੀ ਇਹਨੂੰ ਕੋਈ ਚੀਜ਼ ਝਟਕ।